ਸਾਡੇ ਪਿੰਡ 'ਚ ਹੀ ਹੋਰ ਵੀ ਇੱਕ ਦੋ ਪਾਸੋਂ ਪਵਾ ਕੇ ਲਿਆਏ, ਕੋਈ ਇੱਕ ਦਾ ਬਾਦਲ ਪਿੰਡ ਤੋਂ ਪਵਾਇਆ ਤੇ ਉਹ ਨਹੀਂ ਚੱਲਿਆ, ਤੇ ਇੱਕ ਹੋਰ ਪਵਾ ਕੇ ਲਿਆ ਜੈਪੁਰ ਨਹੀਂ, ਉਹ ਨਹੀਂ ਚੱਲੇ। ਇਕੱਲਾ ਜੇ ਚੱਲਿਆ ਤਾਂ ਮੇਰਾ ਹੀ ਸਹੀ ਚੱਲਿਆ ਜੀ, ਹੋਰ ਨਹੀਂ। ਉਹ ਵੀ ਹਸਪਤਾਲ ਨਾਗਪਾਲ ਤੋਂ ਪਵਾਇਆ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਸਿੰਘ ਮੇਰਾ ਨਾਂ, ਪਿੰਡ ਮੇਰਾ ਭੁੱਲਰ ਆ, ਤੇ ਪਿੰਡ ਵੀ ਭੁੱਲਰ ਤੇ ਊਂ ਵੀ ਭੁੱਲਰ ਆ। ਮੈਂ 13-14 ਸਾਲ ਤੋਂ ਘਰੇ ਬੈਠਾ ਸੀ, ਕਿਤੇ ਨਾ ਜਾ ਸਕਦਾ ਸੀ, ਨਾ ਆ ਸਕਦਾ ਸੀ। ਹੁਣ ਮੈਨੂੰ ਜਦੋਂ ਪਤਾ ਲੱਗਿਆ ਇਹਨਾਂ ਦੇ ਹਸਪਤਾਲ ਦਾ ਵੀ ਉੱਥੇ ਗੋਡੇ ਬਹੁਤ ਵਧੀਆ ਪਾਉਂਦੇ ਆ, ਮੈਂ ਉੱਥੇ ਗਿਆ, ਜਾ ਕੇ ਇਹਨਾਂ ਨੇ ਮੇਰੇ ਗੋਡਾ ਪਾਇਆ ਨਾਗਪਾਲ ਹਸਪਤਾਲ 'ਚ। 5 ਕਿਲੋਮੀਟਰ ਮੈਂ ਰੋਜ਼ਾਨਾ ਜਾਂਦਾ, ਤੁਰ ਕੇ ਜਾਂਦਾ, ਹਰ ਇੱਕ ਥਾਂ ਗੁਰਦੁਆਰੇ ਜਾਂਦਾ, ਊਂ ਪੈਦਲ ਵੀ ਜਾਂਦਾ, ਸਸਕਾਰ ਤੇ ਵੀ ਜਾਂਦਾ। ਅੱਗੇ ਮੇਰੇ ਸਸਕਾਰ ਤੇ ਵੀ ਨਹੀਂ ਕਿਸੇ ਦੇ ਜਾਇਆ ਜਾਂਦਾ ਸੀ, ਮੈਂ ਘਰ ਜੋਗਰਾ ਹੀ ਸਾਂ, ਤੇ ਹੁਣ ਮੈਂ ਸਾਰੇ ਥਾਈਂ ਜਾਂਦਾ। ਮੈਨੂੰ ਤਾਂ ਬਚਾ ਤਾ ਇਹਨਾਂ ਨੇ। ਡਾਕਟਰ ਦਾ ਸੁਭਾਅ ਦਾ ਹੀ ਬੜਾ ਚੰਗਾ, ਉਹ ਤਾਂ ਰਾਤ ਨੂੰ ਵੀ ਆ ਜਾਂਦਾ, ਹਾਲੇ ਸਟਾਫ ਦਾ ਆਥਣੇ ਬਦਲ ਜਾਂਦਾ ਤੇ ਉਹ ਨਾਲੇ ਆਪਰੇਸ਼ਨ ਕਰਦਾ ਤੇ ਰਾਤ ਨੂੰ ਫਿਰ ਵੀ 1 ਵਜੇ ਗੇੜਾ ਮਾਰਦਾ ਵੀ ਮਰੀਜ਼ ਸੌਂ ਗਏ ਮੇਰੇ ਕਿ ਨਹੀਂ। ਸਾਨੂੰ ਤਾਂ ਅਜੇ ਹੀ ਕੋਈ ਨਹੀਂ ਆਈ, ਇੰਨਾ ਡਾਕਟਰ ਕੇਅਰ ਕੋਈ ਕਰਦਾ ਹੀ ਨਹੀਂ, ਨਾ ਸਟਾਫ ਸੌਂਦਾ ਰਾਤ ਨੂੰ ਤੇ ਨਾ ਡਾਕਟਰ ਸੌਂਦਾ। ਹੁਣ ਮੈਨੂੰ ਕੋਈ ਅਚਾ ਨਹੀਂ, ਪਤਾ ਨਹੀਂ ਹੁਣ ਮੈਂ 4-5 ਕਿਲੋਮੀਟਰ ਰੋਜ਼ਾਨਾ ਜਾਂਦਾ, ਹਰ ਇੱਕ ਥਾਂ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।